ਲੋ ਜੀ ਬਾਈ, ਕੋਬਰਾ ਮਿਲ ਗਿਆ ਅਸਲੀ। ਮਨੇ ਕਿਆ ਮਿਲ ਗਿਆ ਕਹਿੰਦੇ? ਕੋਬਰਾ ਮਿਲ ਗਿਆ ਕਹਿੰਦੇ ਬਾਈ ਸੜਕ ਪਰ। ਬਾਈ ਕੋਬਰਾ ਫੰਡ ਐਨ ਸਿੱਧਾ ਕਰੀ ਬੈਠਾ ਦੇਖੋ। ਅੰਕਲ, ਟ੍ਰੇਨ ਲੰਘਾਉਣੀ, ਐਡਾ ਗੇਟ ਲਾਉਣਾ।
ਉਹ ਆਇਆ ਮੱਲ ਫੇਰ ਮੁੜ ਕੇ ਮੁੜਨੇ ਨੂੰ ਮੌਜ ਰਹਿੰਦੀ ਟਰੈਕਟਰ ਟਰਾਲਾ ਭਰਿਆ ਵਾ ਵੀ ਆਉਂਦਾ ਹੋਵੇ ਤਾਂ ਵੀ ਪੁੱਤ ਅੰਦਰ ਹੋ ਜਾਂਦਾ ਫਿਰ।
ਇਹ ਤਾਂ ਹੈ। ਆ ਫੇਰ ਖੁੰਝਾ ਹੋਰ ਪਰੇ ਤੱਕ ਚੱਕ ਦੇਣਾ ਤਾਂ।
ਹਾਂਜੀ।
ਖੁੰਝਾ ਹੋਰ ਪਰੇ ਲੈ ਜਾਣਾ ਤਾਂ।
ਬਹੁਤ ਦੂਰ ਆ ਹੁਣ ਵੀ ਦੇਖ ਤੱਕ ਮੈਂ ਕਹਿੰਦਾ ਇਹ ਸਾਲਾ 22 24 ਫੁੱਟ ਹੋ ਜਾਣਾ ਪੁੱਤ ਇਹ।
ਉਹ ਤਾਂ ਜਾਣਾ, ਪਰ ਚੌੜਾ ਇਹਦਾ ਗੇਟ ਦਾ ਫਾਇਦਾ ਹੀ ਹੈ ਜਿੰਨਾ ਹੋਊਗਾ। ਬਾਈ ਤੂੰ ਦੱਸ ਵੀ ਕਾਹਦਾ ਪ੍ਰੋਜੈਕਟ ਬਣਦਾ ਹੁਣ? ਇਹ ਤਾਂ ਸੱਚ ਦੱਸਦੇ ਨਹੀਂ ਹੈਗੇ। ਮੈਸਾਂ ਆਉਣੀ ਹੈ ਕਿ ਬੱਕਰੀ ਆਉਣੀ ਕਿ ਮਸ਼ੀਨ ਆਉਣੀ ਹੈ? ਹਰੇ ਰੰਗ ਦੀ ਆਉਣੀ ਹੈ।
ਸਾਲੇ ਨੂੰ ਇੰਨਾ ਕਿਹਾ ਵੀ ਨਾ ਦੱਸੀ, ਹਟਦਾ ਨਹੀਂ ਹੈਗਾ।
ਹਰੇ ਰੰਗ ਦੀ ਆਉਣੀ ਹੈ।
ਕਾਹਨੂੰ ਆਉਣੀ ਆ ਹਰੇ ਰੰਗ ਦੀ ਇਹ?
ਮਿਸਤਰੀ ਨੂੰ ਪਤਾ ਵੀ shed ਕਿਹੜੇ ਗੁਣੀਏ ਚ ਪਾਉਣਾ, ਇਹ ਦੱਸੂਗਾ ਹੁਣ। ਪ੍ਰਧਾਨ ਨੇ ਬਾਈ ਟਰਾਲਾ ਦੇਖੋ ਕਿਹੜੇ ਹਿਸਾਬ ਨਾਲ ਲੋਡ ਕਰਿਆ ਪਿਆ ਇਹ।
ਆਜੋ ਗੋਲ ਗੱਪੇ ਬਾਈ, ਗੋਲ ਗੱਪੇ ਜੀ।
ਬਾਈ ਖਾ ਲੈ।
ਖਾ ਕੇ ਹਟੇ ਬਾਈ।
ਸਭ ਨੂੰ ਖਿਲਾਤੇ ਬਾਈ ਆਪਾਂ ਨੇ।
ਰਾਤ ਡਿਸਕਾਊਂਟ ਵੀ ਹੈਗਾ ਅੱਜ?
ਹਾਂਜੀ ਹਾਂਜੀ, ਹੈਗਾ ਜੀ ਹੈਗਾ।
ਕਿੰਨੇ ਦੇ ਕਿੰਨੇ ਆ?
ਤਿੰਨ ਜਣੇ ਉਧਾਰ ਕਰ ਗਿਆ ਜੀ।
ਇਹ ਤਾਂ ਘੱਟ ਵਾਲੇ ਕੰਮ ਆ ਬਾਈ, ਕਹਿੰਦਾ ਤਿੰਨ ਜਣੇ ਉਧਾਰ ਕਰ ਗਏ।
ਘੱਟ ਵਾਲਾ ਕੰਮ ਆ ਬਾਈ।
ਲਓ ਜੀ ਬਾਈ, ਜੱਗੇ ਨੇ ਅੱਜ ਖਾੜਾ ਲਾਇਆ ਪਿਆ ਆਪਣੇ ਘਰ, ਬੰਦੇ ਹੀ ਬੰਦਾ ਇਕੱਠਾ ਕਰਿਆ ਪਿਆ ਇਹ। ਕਿਆ ਗੱਲ ਆ?
ਬੀਮ ਬੰਨਦੇ ਆ ਕਿਆ ਗੱਲ ਆ ਬਈ?
ਬੀਮ ਬੰਨਣੇ ਨੂੰ ਇੰਨੇ ਬੰਦੇ ਜਵੀਦਾਰ ਕੇ ਆਏ ਬਾਈ ਬਾਕੀ ਬੰਦੇ ਆ। ਦੀਪਾ ਬਾਈ ਪਿੱਛੇ ਲੁਕੀ ਜਾਂਦਾ ਹੁਣ ਬੀਮ ਬੰਨਦਾ ਬੰਨਦਾ ਦੇ ਲੈ ਹੈ ਸਾਹਮਣੇ ਆ।
ਇਹ ਮਾਸੜ ਦੀ ਵੀਡੀਓ ਚ ਆਉਂਦਾ, ਤੇਰੇ ਨਾਲ ਨਹੀਂ ਇਹਦਾ ਕਨੈਕਟ ਹੈਗਾ।
ਆੜੀ ਟੁੱਟ ਗਈ।
ਤੇਰੇ ਨਾਲ ਹੀ ਟੁੱਟ ਗਈ, ਮਾਸੜ ਨਾਲ ਕਨੈਕਟ ਹੈਗਾ।
ਉਹ ਚਾਰ ਕਾਤੇ ਪਾਤੇ ਵਿੱਚ?
ਚਾਰ ਸਰੀਏ ਪਾਉਣੇ, ਦੋ ਥੱਲੇ ਤੇ ਦੋ ਉੱਪਰ ਤੇ।
भाई ओए, इतने बंदे कहाँ से आए हैं?
हम बंदा है, बिहार से है। लेबर सब है।
ਤੂੰ ਦੱਸ ਪਹਿਲੇ, तू कहाँ से आया है?
लेबर है, मैं भी आता है तो आज।
ਅੱਛਾ, ਇਹ ਜਵੀ ਵਾਲਾ ਬੰਦਾ ਇਹ? ਨਹੀਂ, ਜਵੀ ਵਾਲਾ ਨਹੀਂ ਹੈਗਾ। ਇਹਨੇ ਤਾਂ punjab 'ਚ ਰਹਿ ਕੇ 5 ਕਰੋੜ ਦਾ ਕਮਾ ਲਿਆ ਹੁਣ।
ਲਾ ਲਾ ਨਿਸ਼ਾਨੀਆਂ ਉਹਨੂੰ।
ਉਹ ਇਹਨੂੰ ਸਿੱਧਾ ਕਰੋ।
ਰਾਸ਼ਨ ਦੇਣਾ ਯਾਰ।
ਬਾਈ ਲੇਬਰ ਵਾਲੇ ਰਾਸ਼ਨ ਮੰਗਦੇ ਆ, ਅੰਕਲ ਕਹਿੰਦਾ ਕੱਲ੍ਹ ਨੂੰ ਲੈ ਜਿਓ, ਬਾਕੀ ਆਪਣਾ ਹੀਲਾ ਕਰ ਲਓ ਬਾਈ।
वो कल से भी देख रहे हो, पंगा ले लिया मेरे से भी।
ਬਾ ਫਿਰ ਜਿੱਦਾਂ ਗੰਨਾ ਬੀਜਣਾ ਕੋ ਸਾਰੇ ਦੇ
ਆ 2 ਦਿਨ ਦੀ ਜਣਾਈ ਆ ਬਾਈ ਦੇਖੋ।
ਪਰਸੋਂ ਨੂੰ ਗੰਨਾ ਬੀਜਣਾ ਆਪਾਂ।
ਉਹ ਬਾਈ ਮੇਰਾ ਮੋਟਰਸਾਈਕਲ ਨਾ ਬੰਦੀ ਯਾਰ। ਉਹ ਜੱਗੇ ਵਾਲਾ ਗੇਟ, ਐਡਾ ਗੇਟ ਯਾਰ। ਅੰਕਲ, ਟ੍ਰੇਨ ਲੰਘਾਉਣੀ, ਐਡਾ ਗੇਟ ਲਾਉਣਾ।
ਉਹ ਆਇਆ ਮੱਲ ਫੇਰ ਮੁੜ ਕੇ ਮੁੜਨੇ ਨੂੰ ਮੌਜ ਰਹਿੰਦੀ ਟਰੈਕਟਰ ਟਰਾਲਾ ਭਰਿਆ ਵਾ ਵੀ ਆਉਂਦਾ ਹੋਵੇ ਤਾਂ ਵੀ ਪੁੱਤ ਅੰਦਰ ਹੋ ਜਾਂਦਾ ਫਿਰ।
ਇਹ ਤਾਂ ਹੈ। ਆ ਫੇਰ ਖੁੰਝਾ ਹੋਰ ਪਰੇ ਤੱਕ ਚੱਕ ਦੇਣਾ ਤਾਂ।
ਹਾਂਜੀ।
ਖੁੰਝਾ ਹੋਰ ਪਰੇ ਲੈ ਜਾਣਾ ਤਾਂ।
ਬਹੁਤ ਦੂਰ ਆ ਹੁਣ ਵੀ ਦੇਖ ਤੱਕ ਮੈਂ ਕਹਿੰਦਾ ਇਹ ਸਾਲਾ 22 24 ਫੁੱਟ ਹੋ ਜਾਣਾ ਪੁੱਤ ਇਹ।
ਉਹ ਤਾਂ ਜਾਣਾ, ਪਰ ਚੌੜਾ ਇਹਦਾ ਗੇਟ ਦਾ ਫਾਇਦਾ ਹੀ ਹੈ ਜਿੰਨਾ ਹੋਊਗਾ।
ਬਹੁਤ ਚੌ ਇਹਨੇ ਤਾਂ ਉੱਥੋਂ ਮੁੜ ਜਾਣਾ ਆ, ਤਾਂ ਉਰੀ ਮੁੜ ਜਾਣਾ, ਥੰਮਲਾ ਲਾ ਦੇਣਾ ਆਪਾਂ।
ਤੇ ਅੱਗੇ ਵਧਾ ਕੇ ਨਹੀਂ ਮੋੜਨਾ ਪਊਗਾ, ਥਮਲਾ ਹੋਰ ਦੂਰ ਲੈ ਜਾਣਾ ਤਾਂ।
ਨਹੀਂ ਉਹ ਉੱਥੋਂ ਨਿਕਲਣਾ ਟਰੈਕਟਰ ਨੇ, ਆਹ ਚੱਕਿਆ ਜਾਣਾ ਤੇ ਉਹ ਨਹੀਂ, ਆਹ
ਨਹੀਂ। ਆਹ ਖਾਸਾ ਘੁੰਮ ਕੇ ਮੁੜੇ ਕਰਨਾ। ਇਹਨੂੰ ਸਿਰੇ ਧੱਕੇ ਲਾ ਦਿੰਦੇ, ਹੁਣ ਡਰੇਨ ਜੀ ਲਾ ਦਿੰਦੇ ਮੂਹਰੇ ਦੂਈ।
ਮਸ਼ੀਨ ਲਾਉਣੀ ਆ ਟੋਕੇ ਵਾਲੀ।
ਆਹ ਟੋਕੇ ਵਾਲੀ ਮਸ਼ੀਨ ਲਾਉਣੀ ਆ।
ਇੱਕ ਸਾਲਾ ਉਹਨੇ ਜਿਹੜਾ ਉਹ ਥੱਲੇ ਨੀਚੇ ਹੈ ਨਾ ਉਹ ਕੜਾ, ਉਹ ਚ ਪਾਣੀ ਪਈ ਜਾਂਦਾ, ਫਿਰ ਇਹਦੇ ਮੂਹਰੇ ਇੰਨਾ ਕੁ ਸ਼ੈਡੇ ਪਾ ਦੇਂਗੇ, ਨਾ ਇਹ ਭਿੱਜੇ ਨਾ ਵਾਸਤੇ।
ਕੜਾ ਆ। ਵਾਹ ਜੀ ਵਾਹ। ਦੀਪੇ ਬਾਈ, ਤੂੰ ਦੱਸ ਵੀ ਕਾਹਦਾ ਪ੍ਰੋਜੈਕਟ ਬਣਦਾ ਹੁਣ? ਇਹ ਤਾਂ ਸੱਚ ਦੱਸਦੇ ਨਹੀਂ ਹੈਗੇ। ਮੈਸਾਂ ਆਉਣੀ ਹੈ ਕਿ ਬੱਕਰੀ ਆਉਣੀ ਕਿ ਮਸ਼ੀਨ ਆਉਣੀ ਹੈ?
ਹਰੇ ਰੰਗ ਦੀ।
ਹਰੇ ਰੰਗ ਦੀ ਆਉਣੀ ਹੈ।
ਇੱਥੇ ਸਾਲੇ ਨੂੰ ਇੰਨਾ ਕਿਹਾ ਵੀ ਨਾ ਦੱਸੀ, ਹਟਦਾ ਨਹੀਂ ਹੈਗਾ, ਹਟਦਾ ਨਹੀਂ ਹੈ।
ਹਰੇ ਰੰਗ ਦੀ ਆਉਣੀ ਹੈ।
ਕਾਹਨੂੰ ਆਉਣੀ ਆ ਹਰੇ ਰੰਗ ਦੀ ਇਹ?
ਹਰੇ ਰੰਗ ਦੀ ਆਉਣੀ ਬਾਈ,
ਮਿਸਤਰੀ ਨੂੰ ਪਤਾ ਵੀ shed ਕਿਹੜੇ ਗੁਣੀਏ ਚ ਪਾਉਣਾ, ਇਹ ਦੱਸੂਗਾ ਹੁਣ।
ਹਰੇ ਰੰਗ ਦੀ ਕਹਿੰਦੇ ਆ।
ਚੱਲ ਜਿਹੜੀ ਮਰਜ਼ੀ ਆ ਜਾਵੇ, ਜੌਂਡੀਆਂ ਨਾਲ ਦੀਆਂ।
ਜੌਂਡੀਅਰ ਲਾਉਂਦੀ
ਉਮਰ ਜਨੇ ਵਾਲੇ।
ਇਹ ਕਰੂਗਾ ਕੁਛ ਨਾ ਕੁਛ ਮਿਸਤਰੀ।
ਲਾਉਂਗੇ 26 ਲੱਖ।
ਅੰਕਲ ਕੇ 10 ਗੈਂ ਲਿਆਉਣੀਆਂ, 10 ਲਿਆਉਣੀਆਂ ਬੱਕਰੀਆਂ, shed ਪਾਰ ਕਰੂਗੇ ਤਾਂ ਸਹੀ ਬਾਈ। ਇਹ ਉਦਾਂ ਹੀ ਨਹੀਂ ਕੰਮ ਜਾਂ ਛੇੜਦੇ ਇਹ। ਦੀਪੇ, ਕਿਹੜੇ ਚ ਖੜੂਗੀ?
ਮੈਂ ਇਹਦੀ ਆਉਣੀ ਲੱਗੀ।
ਇਹ ਚ ਆਉਣੀ ਆ, ਇਹ ਚ ਆਉਣੀ ਆ। ਬਸ ਠੀਕ ਹੈ। ਮੈਂ ਸਾਲੇ ਚ ਜਾਊਂਗਾ ਇਹ ਲਟਰ ਫਟਰ ਫਿਰ।
ਮੈਂ ਸਾਹ ਲੈਟਰ ਬਟਰ ਬੱਚੀਆਂ ਬੁੱਚੀਆਂ ਮਾਰੀ।
ਆ ਰੂਟਾ ਰੂਟਾ ਵੀਟਰ ਚ ਉੱਧਰ ਜਾਉਂਗੇ। ਦੇਖਿਆ, ਗੋਬਰ ਗੈਸ ਬਹੁਤ ਉੱਚਾ ਮਾਲ।
ਸਭ ਸੁਣਾ ਦੇਣਾ, ਪੂਰਾ ਵੀ ਨਹੀਂ ਪੈਣਾ ਇਹ ਤਾਂ।
ਇੰਨਾ ਭਰਤ ਪੈਣਾ ਜਿੰਨਾ ਹੁਣ ਇਹ ਹੈ? ਨਹੀਂ, ਭਰਤ ਤਾਂ ਉਹਨਾਂ ਕੁ ਪੈਣਾ ਜਿੰਨਾ ਕੜਾ ਲਾਇਆ। ਇੱਟਾਂ ਖਾ ਗਿਆ ਬਾਈ ਮਿਸਤਰੀ ਸਾਰੀਆਂ ਹੀ। ਗੇਟ ਜੇ ਮੈਂ ਕੰਮ ਆ ਗਿਆ। ਮਿਸਤਰੀ ਕੱਲ ਨੂੰ ਆਈ ਨਾ ਬਾਈ, ਤਾਂ ਹੁਣ 3 ਦਿਨ ਦਾ ਟਾਈਮ ਦਿੱਤਾ ਇਹਨਾਂ ਨੂੰ ਕਾਮਣਾ ਹੈ।
ਬਸ ਹੁਣ ਨਹੀਂ ਆਉਣਾ।
ਹਾਂ ਹਾਂ, ਚਾ ਘਰ ਚਲੇ ਜਾਵੇ ਹੁਣ। ਜੱਗੇ ਨੇ ਵੀ ਮਾੜਾ ਨਿਕਲਣਾ, ਇਹ ਵੀ ਬਹੁਤ ਕੱਪੜੇ ਪਾਉਂਦਾ, ਦੇਖਿਓ ਹੌਲੀ ਹੌਲੀ। ਢਿੱਡ ਨਹੀਂ ਮਾੜਾ ਨਿਕਲਣਾ, ਉਹਦਾ ਸਰੀਰ ਮਾੜਾ ਨਿਕਲਣਾ ਹੈ।
ਜੱਗੇ ਦੇ ਗਲੂਕੋਜ਼ ਲੱਗਿਆ ਹੋਇਆ ਯਾਰ, ਜੱਗੇ ਦੇ ਜੇ ਲੱਗਿਆ ਗਲੂਕੋਜ਼ ਤਾਂ ਫਲਾਵਟ ਹੈ ਇਹਨੂੰ।
ਹਾਂ, ਇਹ ਤਾਂ ਹੈ।
ਅੱਜ ਕੱਲ ਤਾਂ ਬੋਤਲ ਬਾ ਬੋਤਲ ਚੱਲਦੀ ਸੀ।
ਅਸੀਂ ਸਾਡੇ ਹਣਾ ਹੁਣ ਤੱਕ ਲੱਗਿਆ ਨਹੀਂ ਕੋਈ ਗਲੂਕੋਜ਼, ਸਾਡੇ ਤਾਂ ਦੂਏ ਲੱਗਦੇ ਰਹੇ ਤੇ।
ਉਹ ਦੀਪੇ, ਸਰੀਰ ਪਤਲਾ ਹੀ ਵਧੀਆ ਬਾਈ।
ਪਤਾ ਬਾਈ, ਮੈਂ ਕਿਹਾ ਜਿੱਥੇ ਮਾਈ ਢਾ ਦੇ ਮੈਨੂੰ।
ਚੰਗਾ ਬਾਈ ਜੱਗੇ, ਤੇਰੀ ਲੇਬਰ ਤੇਰੇ ਘਰ ਪਹੁੰਚ ਗਈ। ਕੰਡੇ ਵਾਲੀ ਪਰਚੀ ਇੱਕ ਬਾਈ ਨੇ ਲੈ ਲਈ ਉੱਥੇ
ਠੀਕ ਹੈ, ਹੁਣ ਖੇਤ ਤੋਂ ਤਿਆਰ ਕਰਵਾ ਦੇ ਮੇਰੇ ਨਾਲ ਗੰਨੇ ਵਾਲਾ।
ਇੱਕ।
ਰਾਤ ਨੂੰ, ਰਾਤ ਨੂੰ ਜਾਣਾ ਆਪਾਂ ਤਵੀਆਂ ਲੈ ਕੇ।
ਬਾਈ ਮੈਂ ਚੱਲਿਆ ਹੁਣ ਆਪਣਾ ਕੰਮ, ਮੈਂ ਕੱਲ ਰਾਤ ਰੂਤ ਨੂੰ ਨਹੀਂ ਜਾਣਾ, ਮੈਂ ਜਾਣਾ ਕੱਲ ਨੂੰ ਕਿਤੇ ਹੋਰ ਜਗ੍ਹਾ। ਤੂੰ ਆਪਣਾ ਹੁਣ ਕੰਮ ਕਰ। ਤੈਨੂੰ ਮਿਸਤਰੀ ਨੇ ਦੇ ਦਿੱਤੀ ਛੁੱਟੀ।
ਕੱਲ ਨੂੰ ਸਾਲਾ, ਕੱਲ ਨੂੰ ਪਕੌੜਿਆਂ 'ਚ ਹੱਥ ਲੱਗਦਾ ਹੁਣ ਤੇਰਾ ਫੇਰ।
ਮਿਸਤਰੀ ਨੂੰ ਦੇ ਰਹੇ ਸ਼ਗਨ ਸ਼ੁਗਨ। ਹੁਣ ਮਿਸਤਰੀ ਮਿਲ ਗਿਆ ਸ਼ਗਨ,
ਮੈਂ ਕਹਿੰਦਾ ਉਦੋਂ ਦਿੱਤਾ ਤਾਂ ਹੁਣ ਨਹੀਂ ਦਿੱਤੇ ਨੇ।
ਜਾਣ ਲੱਗਿਆ ਵੀ ਲੈ ਲਈ ਆਪਣਾ।
ਜਾਣ ਲੱਗਿਆ ਤਾਂ ਹੁਣ ਤਾਂ ਬਾਪੂ ਵਾਲਾ
ਸਰੀਏ ਘੱਟ ਕੇ ਦੇ।
ਸਹੀ ਲੈ ਕੇ ਆਏ ਫਿਰ।
ਬਾਕੀ ਬਾਈ ਜਿਹੜਾ ਮਿਸਤਰੀ ਹੈ, ਲੇਬਰ ਐ ਜੀ ਰੱਖਦਾ ਏ, ਦਾੜੀ ਦੂੜੀ ਰੱਖਦੇ ਨਹੀਂ ਬੰਦੇ ਇਹ।
ਰੇਕ ਨਵੇਂ ਆਏ ਬਾਈ
ਮੈਂ ਕਹਿੰਦਾ ਸਾਜਰੀ ਕੁੱਚੀ ਫੇਰ ਲੈਂਦੇ ਐ। ਹੈ ਉਸ ਤਰ੍ਹਾਂ
ਉਸ ਤਰ੍ਹਾਂ।
ਬਾਈ ਡਾਈ
तो मिस्त्री का बनाना वाला है।
ਮਿਸਤਰੀ ਦਾ ਹੈ। ਜੇ ਕਿ ਬੰਦਾ ਮਿਲਿਆ ਨਹੀਂ ਹੈਗਾ ਭੈਣੀ ਦਾ ਮੁੰਡਾ ਜਿਹੜਾ ਆਉਣਾ ਤਾਂ
ਨਾ ਆਪੇ ਭੈਣੀ ਆ ਅਸੀਂ।
ਆਪੇ ਸਿੱਖ ਗਿਆ ਹੁਣ।
ਸਾਰਾ ਕੁਝ ਕਰ ਲਈਦਾ ਹੁਣ ਤਾਂ।
ਬਸ ਠੀਕ ਹੈ।
ਕੀ ਪਾੜ ਕੰਮ।
ਪ੍ਰਧਾਨ ਨੇ ਬਾਈ ਟਰਾਲਾ ਦੇਖੋ ਕਿਹੜੇ ਹਿਸਾਬ ਨਾਲ ਲੋਡ ਕਰਿਆ ਪਿਆ ਇਹ।
ਉਹ ਇੰਨਾ ਮਾਲ ਪ੍ਰਧਾਨ, ਮੂਹਰੇ ਤੇ ਤਾਂ 250 ਕੁਇੰਟਲ ਲੱਗਦਾ, ਪਿੱਛੇ ਦੇ ਦੇਖਦੇ ਜਾ ਕੇ।
ਸਤਿ ਸ੍ਰੀ ਅਕਾਲ ਜੀ।
ਪਿੱਛੇ ਦਾ ਕਿੰਨਾ ਹੈ?
ਠੀਕ ਆ, ਅਮਨੇ 42 ਭਰੀਆਂ ਮਾੜੇ ਆਪਾਂ ਦੇਖੀ ਪਿੱਛੇ ਆਉਂਦਾ ਨਹੀਂ।
ਚੱਲ ਖੜ ਜਾ ਬਾਈ ਗੱਡੀ ਇੱਕ ਮਿੰਟ, ਦੋ ਗੱਡੀਆਂ ਏ।
ਕੋਈ ਨਹੀਂ ਲਾਉਂਦੇ ਆੜ ਤੇ।
ਬਸ 2 ਮਿੰਟ ਖੜ ਜਾ। ਆ ਗਈ ਆ ਗਈ, ਬਸ ਨੇੜੇ ਹੀ ਆ ਗਈ। ਬਸ ਇਹਦੇ ਬਾਅਦ ਮੈਂ ਵਿਹਲੇ ਐ। ਪ੍ਰਧਾਨ ਇੱਕ ਰੁਕ ਜਾ ਬਾਈ ਓਏ, ਚੱਲ ਚੱਲ। ਪਿੱਛੇ ਦੇ 150 ਹੀ ਐ, ਮੂਹਰੇ ਦੇ 500 ਲੱਗਦਾ ਏ। ਬਾਈ ਕਿਹੜਾ ਬੀਜ ਲਾਉਣਾ ਇਹ? ਹਾਂ ਜੀ।
ਉਹ ਬਾਈ ਓਏ,
ਉਹ ਬਾਈ ਓਏ ਕਿਆ ਹੋ ਗਿਆ ਤਾਂ?
ਗੁੱਸਾ ਕਰ ਗਿਆ ਬਾਈ, ਗੇਰ ਚਾਮਾ ਖਾ ਲੋੜਨਾ ਪਵੇ।
जोरे
88 ਆ ਉਹਨੇ
88 ਹੈ ਆਪਣੇ ਬੀਜ
ਆਪਣਾ ਹੀ।
ਉੱਥੇ ਲੱਗੇ ਵੇ ਤੇ ਬੀਜਣਾ ਬਾਈ।
ਹਾਂ, ਉਹਦੇ ਬੀਜ ਤਾਂ ਹੁਣ ਭੈਣੀ ਬੀਜਣੇ ਆ 1.5 ਕਿੱਲਾ ਹੀ ਕਿੱਲ।
ਬੰਦੇ ਠੀਕ ਮਿਲੇ?
ਹਾਂ, ਬੰਦੇ ਠੀਕ ਆ, ਭੱਜਦੇ ਆਲੇ ਦੁਆਲੇ ਨੂੰ ਬਹੁਤ ਯਾਰ।
ਹਾਂ,
ਹਾਂ, ਹੁਣ ਉਧਰ ਮੈਂ ਲੈ ਜਾਣਾ, ਉਧਰ ਕਿਸੇ ਨੇ ਨਹੀਂ ਆਉਣਾ।
ਉੱਥੇ ਫਿਰ ਭੱਜਣੇ ਜੋਗੇ ਵੀ ਨਹੀਂ ਹੈਗੇ, ਦੂਰ ਹੈ ਰੋਡ 'ਤੇ ਤੇਰਾ ਟੈਂਪੂ ਵੀ ਚੜ ਸਕਦੇ।
ਹਾਂ, ਇਹਨੂੰ ਪਰਚੀਆਂ ਆ ਗਈਆਂ ਪਰਸੋਂ।
ਅੱਛਾ ਠੀਕ।
ਹਸ਼ਵੀਰ ਸਵੇਰ ਦਾ ਕਰਦਾ।
ਹਾਂ,
ਮੈਂ ਕਿਹਾ ਹੁਣ ਮੇਰੇ ਬੀਜ ਲੈਣ ਦੇ, ਮੈਂ ਬੂਟੇ ਲਾਉਣੇ।
ਇੱਕ ਸਾਈਡ ਤਾਂ ਨਿਬੜ ਜਾਣਦੇ।
ਹਾਂ, ਮੈਂ ਬੂਟੇ ਲਾਉਣੇ ਆ, ਮੈਨੂੰ ਹੋਰ ਕੋਈ ਚੱਕਰ ਨਹੀਂਗਾ।
ਬੂਟੇ ਮਸ਼ੀਨ ਲਿਆਈ, ਜੱਗੇ ਨੇ ਦਵਾ ਦੂਗਾ ਤੁਹਾਨੂੰ ਆਪਣਾ ਪ੍ਰੋਈ ਜਾਈ ਜਿੱਕਣਾ ਮਰਜੀ।
ਠੀਕ ਆ। ਕਹਿੰਦਾ ਜੱਗਾ
ਜੱਗਾ ਦੇ ਦੂਗਾ, ਉਹ ਤਾਂ ਜਵਾਬ ਨਹੀਂ ਦਿੰਦਾ, ਪਰ ਉਹ ਬਰਮੇ ਵਾਲੀ ਮਸ਼ੀਨ ਹੈ, ਮਤਲਬ ਚਲਾਉਣ ਵਾਲਾ ਬੰਦਾ ਵਧੀਆ ਚਾਹੀਦਾ।
ਨਹੀਂ, ਆਪਾਂ ਬਿੱਲੂ ਲੈ ਲੈਣਾ ਆਪਾਂ ਨੇ।
ਹਾਂ ਬਸ ਉਹ ਬਰਮਾ ਨਾ, ਬਾਈ ਦਾ ਫੋਨ ਆਇਆ ਤਾ ਮੈਨੂੰ ਇੰਗਲੈਂਡ ਵਾਲੇ ਦਾ, ਕਹਿੰਦਾ ਥੋੜਾ ਜਿਹਾ ਵਿੰਗਾ ਹੋ ਗਿਆ ਵੀ ਮੈਂ ਦੋ ਵਾਰ ਮੈਂ ਮੰਗਾਤੇ ਉਹਦੇ ਨਾਲ ਦੇ।
ਹੂੰ ਹੂੰ
ਫੋਨ ਕਰਤਾ, ਕਹਿੰਦਾ ਜੇ ਉਹ ਵੀ ਸਿੱਧਾ ਹੁੰਦਾ ਕਰਾ ਕੇ ਦੇਖ ਲਿਓ, ਤੇ ਬਾਕੀ ਦੋ ਵਾਰ ਮੈਂ ਆਏ ਨੇ, ਥੋੜਾ ਧੜਕਦਾ ਏ।
ਠੀਕ ਆ। ਨਹੀਂ ਕਰਾ ਲਿਆ, ਚਮਕੌਰ ਕਰਾ ਲਿਆਉਂਦੇ।
ਨਾ ਨਾ, ਉਹ ਤਾਂ ਜੱਗੇ ਕੋਲ ਪਿਆ, ਦੇਖ ਲੂਗੇ। ਨਵੇਂ ਵੀ ਆਏ ਨੇ ਦੋ ਵਾਰ ਮੈਂ।
ਨਹੀਂ, ਚਮਕੌਰ ਪ੍ਰੈਸ ਕਰਾ ਲਿਆਉਂਗੇ।
ਹਾਂ, ਉਹ ਵੀ ਕਰਾ ਲਿਆਉਂਗਾ ਆਪਾਂ, ਠੀਕ ਆ।
ਐ ਨਾਪ ਦੇਣੀ ਉਹਨਾਂ ਨੇ ਗੋਲੇ ਨੇ।
ਨਾ ਉਹ ਕਰਾ ਲਿਆਉਂਗਾ ਆਪਾਂ ਲੋਟ ਬਾਈ, ਜੇ ਕਰਾਉਣਾ ਹੋਇਆ।
ਕਿਆ
ਗੰਨਾ ਯਾਰ ਪਤਲਾ ਨਹੀਂ ਬਾਈ ਹੈਗਾ।
ਪਤਾ ਨਹੀਂ ਹੋਣਾ ਇਹ।
ਹਾਂ, ਕਿਹੋ ਜਿਹਾ ਹੀ ਹੁੰਦਾ?
ਹਾਂ, 88 ਪਤਲਾ ਹੀ ਹੈ ਇਹ ਦੂਏ ਸਾਲ ਚ।
ਹਾਂ, ਅੱਛਾ, ਮੋਟਾ ਕਾਰ ਹੋਊਗਾ।
ਮੋਟਾ ਪਹਿਲੇ ਸਾਲ ਚ ਹੋਣਾ ਇਹਨੇ, ਦੂਏ ਸਾਲ ਤੇ ਤੀਏ ਸਾਲ ਚੌਥੇ ਨੂੰ ਬਰੀਕ ਹੁੰਦੇ ਜਾਈ ਜਾਣੇ ਨੇ।
ਬੰਦੇ ਕਿੱਧਰ ਗਏ ਤੇਰੇ?
है ना कि अथी।
ਹਾਂ ਬਾਈ, ਲਾ ਦੋ ਹੁਣ ਗੰਨਾ ਯਾਰ ਸਰਦਾਰ ਦਾ।
हाँ, बस लाने लगा
ਹਾਂ
ਤੁਸੀਂ ਹੁਣ ਕਿਆ ਕਰਨ ਲੱਗੇ ਆ?
है, वो साइकिल उसको भेज दें, वो पैदल आएगा उधर का
ਅੱਛਾ, ਚੱਲ ਬਾਈ ਮਾਰ ਸਲਫ ਫੇਰ।
ਹੋਰ ਹਮਨੇ
मारिए था।
ਬਾ ਵਧੀਆ।
ਕੱਲ ਨੂੰ ਖੇਚੇ ਆ ਬਸ। ਹਾਂਜੀ,
ਲਓ ਜੀ ਬਾਈ, ਰੋਡੀ ਨੇ ਰੇੜੀ ਲਾ ਲਈ। ਹਾਂ ਬੋਲ ਕੇ ਆਏ
ਆਹ ਗੋਲ ਗੱਪੇ ਹੀ, ਗੋਲ ਗੱਪੇ ਖਾਣੇ ਬਾਈ।
ਗੋਲ ਗੱਪੇ।
ਟਿੱਕੀ ਵੀ ਹੈ।
ਆ ਜਾਓ ਜੀ, ਟਿੱਕੀ ਵੀ ਆ ਜੀ, ਆਹ ਗੋਲ ਗੱਪੇ ਵੀ ਆ ਜੀ।
ਵਾਹ ਜੀ ਵਾਹ, ਰੋਡੀ ਬਾਈ ਚਾਟ ਵਾਲਾ ਬਣ ਗਿਆ ਕਹਿੰਦੇ।
ਦੇਖ ਲਓ ਉੱਪਰ ਆ ਐਨ ਬਣਾਈ ਵੀ ਆ।
ਹਾਕਾ ਮਾਰੋ ਹਾਕਾ।
ਆ ਜਾਓ ਗੋਲ ਗੱਪੇ ਬਾਈ, ਗੋਲ ਗੱਪੇ ਜੀ।
हाँ, खा के भाई।
ਬਾਈ ਖਾ ਲੈ।
ਸਭ ਨੂੰ ਖਿਲਾਤੇ ਬਾਈ ਆਪਾਂ ਨੇ।
ਰਾਤ ਡਿਸਕਾਊਂਟ ਵੀ ਹੈਗਾ ਅੱਜ?
ਹਾਂਜੀ ਹਾਂਜੀ, ਹੈਗਾ ਜੀ ਹੈਗਾ।
ਕਿੰਨੇ ਦੇ ਕਿੰਨੇ ਆ?
ਤਿੰਨ ਜਣੇ ਧਾਰ ਕਰ ਗਿਆ ਜੀ।
ਇਹ ਤਾਂ ਘੱਟ ਵਾਲੇ ਕੰਮ ਆ ਬਾਈ, ਕਹਿੰਦਾ ਤਿੰਨ ਜਣੇ ਧਾਰ ਕਰ ਗਏ।
ਘਾਟੇ ਵਾਲਾ ਕੰਮ ਆ ਬਾਈ ਇਹਦਾ, ਮੈਂ ਵੇਚ ਦੇਣੀ ਬਾਈ, ਮੈਨੂੰ ਕੋਈ ਫਾਇਦਾ ਨਹੀਂ ਲੱਗੀ।
ਘੱਟ ਵਾਲੇ ਕੰਮ
ਘਾਟੇ ਵਾਲੀ ਕੰਮ ਆ ਬਾਈ, ਦਿਹਾੜੀ ਉਹ ਠੀਕ ਆ,
ਦਿਹਾੜੀ ਉਹ ਠੀਕ ਹੈ, ਵੇਚ ਦੇਣੀ ਹੈ
ਕੋਈ ਫਾਇਦਾ ਨਹੀਂ।
ਬਾਈ। ਇਹ ਰਾਜੂ ਦੀ ਹੈਗੀ ਰੇੜੀ, ਇਹ ਕਹਿੰਦਾ ਵੇਚਣੀ ਹੈ ਇਹ ਰੇੜੀ, ਨਵੀਂ ਲੈਣੀ ਹੈ ਬਾਈ ਇਹਨੇ ਮੋਟਰਸਾਈਕਲ ਵਾਲੀ। ਰਾਜੂ ਬਾਈ ਕਿੰਨੇ ਦੀ ਬਣਾਈ ਤੀ ਇਹ?
एक ती।
1,30,000 ਦੀ ਬਣਾਈ ਤੀ ਬਾਈ ਇਹਨੇ। ਬਾਕੀ ਕਹਿੰਦਾ ਭਾਅ ਜਿਸੇ ਦੇ ਦੂਗਾ ਬਾਈ, ਸਟੀਲ ਦੀ ਸਾਰੀ ਉਹ। ਬਾਕੀ ਰੇੜੀ ਕਰ ਚੈੱਕ ਕਰ ਸਕਦੇ ਇਹ,
ਕਾਪੀ ਦੇ ਐ ਨਾ ਵੇਲਾ ਹੁਣ ਇਹਨੂੰ ਤੇਰੇ ਕੋੜੇ ਆ ਫਿਰ ਕੁੱਟਦਾ।
ਐਨ ਓਕੇ ਰਿਪੋਰਟ ਹੈ ਸਾਰੀ ਦੇ।
ਮੇਰੇ ਪਾ ਕਿੱਥੇ ਆ? ਸੌ ਲੱਗੇ ਮਹਾਰਾਜ ਮੈਂ ਕਾਫੀ ਨਹੀਂ ਕਿੱਥੇ ਕੱਢੀ ਆ।
ओ आ गया।
ਲਓ ਜੀ ਬਾਈ, ਗੱਡੀ ਦਾ ਅੱਜ ਕਵਰ ਜਿਹਾ ਤਾਰਿਆ, ਇਹ ਵੀ ਜਾਣੀ ਹੈ ਕਿਤੇ, ਇਹਨੇ ਵੀ ਗੇੜੀ ਲਾ ਕੇ ਆਉਣੀ ਹੈ। ਤੇ ਧੁੱਪ ਬਾਈ ਫੁੱਲ ਆ ਦੇਖੋ ਐਨ, ਅੱਜ ਮੌਸਮ ਵਧੀਆ, ਹਵਾ ਹੁਵਾ ਹੈ ਨਹੀਂ ਅੱਜ। ਗਮਲਿਆਂ ਦੀ ਸਫਾਈ ਹੋਈ ਵੀ, ਗਮਲੇ ਵੀ ਵਧੀਆ ਲੱਗਦੇ ਆ। ਤਰਪਾਲ ਲਾ ਕੇ ਸਾਈਡ 'ਪਰ ਰੱਖਤੀ, ਨਹੀਂ ਫਿਰ ਇਹ ਵਿਹੜੇ 'ਚ ਰੁਲੀ ਜਾਂਦੀ ਹੈ। ਹੁਣ ਇਹ ਸਾਈਡ 'ਪਰ ਹੈ, ਨਹੀਂ ਫਿਰ ਬੁਰੀ ਜਿਹੀ ਲੱਗਦੀ ਬਾਈ, ਪਿੱਛੇ ਤਾਰ ਕੇ ਉੱਥੇ ਗੇਰ ਦਿੰਦੇ ਆ, ਫੇਰ ਉੱਦਾਂ ਹੀ ਪਈ ਰਹਿੰਦੀ ਹੈ। ਕੱਪੜਾ ਤਾਂ ਇਹਦਾ ਜਿਹੜਾ ਬਾਈ ਉਹ ਪਿਆ ਸਾਹਮਣੇ, ਇਹਦੇ ਕੇ ਮੜੀ ਸਾਫ਼ ਕਰੀ ਤੀ ਤੇ ਹੁਣ ਸੁੱਕਣਾ ਪਿਆ ਪਿਆ। ਦੇਖ ਲਓ ਬਾਈ, ਤਰਪਾਲ ਦੇ ਵਿੱਚ ਨੂੰ ਵੀ ਔਸ ਲੰਘ ਜਾਂਦੀ ਹੈ। ਆਹ ਤਰਪਾਲ ਪਾਈ ਹੁੰਦੀ ਹੈ ਇਹਦੇ ਉੱਪਰ, ਤਰਪਾਲ ਦੇ ਹੇਠਾਂ ਨੂੰ ਕੱਪੜਾ, ਉਹਦੇ ਵਿੱਚ ਨੂੰ ਵੀ ਔਸ ਲੰਘ ਜਾਂਦੀ ਹੈ। ਤੇ ਹੁਣ ਦੁਬਾਰਾ ਫਿਰ ਜਦ ਗਿੱਲੀ ਹੁੰਦੀ ਹੈ, ਫਿਰ ਉੱਪਰ ਦਾਣੇ ਜਿਹੇ ਪੈ ਜਾਂਦੇ ਆ, ਸਾਫ਼ ਕਰੀਏ ਵੀ। ਆਹ ਹਿਸਾਬ ਨਾਲ ਔਸ ਪੈਂਦੀ ਹਲੇ ਵੀ। ਆ ਜਸ਼ਨ ਤਾਂ ਬਾਈ ਸਾਡੀ ਰੋਂਦੀ ਆ ਬਹੁਤ ਕੰਮ ਦੇ ਨਾਲ ਉਹਨੂੰ। ਢੋਲ ਲੱਭ ਹੈਗਾ।
ਉਹ ਪਿਆ।
ਜਸ਼ਨ, ਬੋਲਟ ਨੂੰ ਚਲਾਏ ਨੂੰ ਕਿੰਨੇ ਸਾਲ ਹੋ ਗਏ?
ਹੋ ਗਏ ਹੋਣੇ 2 ਸਾਲ।
ਸਟਾਰਟ ਨਹੀਂ ਹੁੰਦਾ। ਇੱਧਰ ਵਿਚਾਰੇ ਭਗਤ ਦਾ ਹਾਲ ਦੇਖੋ ਕਿਆ ਹੋਇਆ ਪਿਆ ਬਾਈ, ਇਹਦਾ ਟਾਈਮ ਨਹੀਂ ਲੱਗਦਾ, ਇਹਦਾ ਵੀ ਕੰਮ ਜਾ ਕਰਾਉਣਾ ਏ। ਇਹ ਬਾਈ ਚੱਲਦਾ ਚੱਲਦਾ ਬੰਦ ਹੋ ਗਿਆ ਤਾਂ ਮੁੜ ਕੇ ਸਟਾਰਟ ਨਹੀਂ ਹੋਇਆ। ਇਹਦੇ ਪੈਣੇ ਮੈਨੂੰ ਲੱਗਦਾ ਸ਼ਾਇਦ ਰਿੰਗ ਜੇ ਪੈਣੇ ਆ ਬਾਈ, ਇਹ ਮਗਲੈਲ ਚੱਕਣ ਲੱਗ ਗਿਆ ਤਾਂ ਕਰਕੇ ਪਤਾ ਨਹੀਂ ਇਹ 'ਚ ਬਾਈ ਜ਼ਿਆਦਾ ਮਗਲੈਲ ਪੈ ਗਿਆ, ਪਾਈ ਗਏ ਪਾਈ ਗਏ ਪਾਈ ਗਏ, ਦੇਖਿਆ ਹੈ ਨਹੀਂ, ਮੁੜ ਕੇ ਇਹ ਸਟਾਰਟ ਹੀ ਨਹੀਂ ਹੋਇਆ। ਚਾਲੂ ਕਰਨਾ ਹੈ ਜੱਦਾ ਬਾਈ ਦੂਆ ਸਿਟੀ 100 ਮੋਟਰਸਾਈਕਲ ਜਿਹਾ ਲਿਆਂਦਾ ਏ, ਇਹਨੂੰ ਵਿਚਾਰੇ ਨੂੰ ਭੁੱਲੇ ਗਏ। ਹੁਣ ਇਹਨੂੰ ਗਰਮੀਆਂ 'ਚ ਚੱਲਦਾ ਕਰ ਲੈਣਾ ਆਪਾਂ ਨੇ। ਇਹਦੇ ਜਿਹੜੇ ਰਿੰਗ ਸਿਸਟਮ ਜੇ ਪੈਣੇ ਆ ਪਵਾ ਲੈਣੇ, ਮੋਡੀਫਾਈ ਕਰਾ ਕੇ ਇਹਨੂੰ ਐਨ ਓਕੇ ਦੀ ਰਿਪੋਰਟ ਬਣਾਉਣਾ ਹੈ, ਕਿਉਂਕਿ ਖੜੀ ਚੀਜ਼ ਖਰਾਬ ਹੀ ਹੁੰਦੀ ਆ। ਦੇਖ ਲਓ ਕਿਹੜੇ ਹਿਸਾਬ ਨਾਲ। ਕਿਆ ਹੋ ਗਿਆ ਕਰਦਾ।
ਬਹੁਤ।
ਇੱਕ ਆ ਵੀ ਇੱਧਰ ਖੜਾ ਹੈ, ਦੇਖ ਲਓ ਸਾਈਕਲ ਪੁਰਾਣਾ, ਇਹ ਵੀ ਵਿਚਾਰਾ ਇੱਕ ਨਹੀਂ ਹੈ।
ਇਹ ਮੇਰਾ ਢੋਲ ਖਾਲੀ, ਫਿਰ ਚੱਕ ਕੇ ਬਾਹਰ ਕੱਢਣਾ ਉਹ ਤਾਰ ਇਹਦੇ ਬੱਤਿਆਂ ਸਮਾਨ ਆ ਗਿਆ ਪ੍ਰੋਜੈਕਟ ਬਾ ਹੱਥ ਕਿਆ ਹੈ ਨਾ ਫੜ ਚੱਕ ਲਿਆ। ਆਏ ਵੱਜੂਗਾ ਕਾਸੇ ਗੱਲ ਪਹਿਲਾਂ ਵਿੱਚ ਦੇ ਦੇਖ ਸਾਫ਼ ਹੈ। ਲਓ ਜੀ ਬਾਈ, ਸ਼੍ਰੀ ਫਤਿਹਗੜ੍ਹ ਸਾਹਿਬ ਆਏ ਆ ਗੁਰੂ ਘਰ ਦਰਸ਼ਨ ਕਰਨ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਗੇ ਬਾਈ। ਤੇ ਗੱਡੀ ਲਾਤੀ ਪਾਰਕਿੰਗ ਵਿੱਚ, ਚੱਲਦੇ ਹੁਣ ਗੁਰੂ ਘਰ ਅੰਦਰ ਮੱਥਾ ਟੇਕਣ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਲਓ ਜੀ ਬਾਈ, ਗੁਰਦੁਆਰਾ ਜੋਤੀ ਸਰੂਪ ਸਾਹਿਬ ਆ ਗਏ। ਉਰੇ ਵੀ ਬਾਈ ਗੁਰਦੁਆਰੇ ਦੇ ਮੂਹਰੇ ਹੀ ਪਾਰਕਿੰਗ ਹੈ।